ਉਹ 6 ਤਰੀਕ ਪੰਜਵੇਂ ਮਹੀਨੇ ਦੀ 2024 ਤੋਂ ਲੈ ਕੇ ਹੁਣ ਤੱਕ ਉਸ ਕੁੜੀ ਦੇ ਨਾਲ ਜ਼ਬਰਜਨਾਹ ਹੁੰਦਾ ਆ ਇਹ ਗੱਲ ਸਾਨੂੰ ਪਤਾ ਨਹੀਂ ਸੀ ਇਹ ਗੱਲ ਅਸੀਂ ਬਹੁਤ ਫਿਕਰ ਕਰਦੇ ਸਾਡੀ ਭੈਣ ਆ ਤੇ ਪੰਜਵੇਂ ਮਹੀਨੇ ਦੀ 6 ਤਰੀਕ 2024 ਨੂੰ ਇਹ ਵਾਰਦਾਤ ਹੋਈ ਮੋਗੇ ਦੇ ਵਿੱਚ ਸਾਨੂੰ ਨਹੀਂ ਪਤਾ ਅਸੀਂ ਉਹ ਡੀਵੀਆਰ ਚੋਂ ਪੰਜ ਕੱਢੀਆਂ ਵੀਡੀਓ ਤੋਂ ਛਾਣ ਪਿਆਣ ਕੀਤੀ ਵੀ ਕੁੜੀ ਕੌਣ ਜਦੋਂ ਅਸੀਂ ਕਿਸੇ ਕੰਮ ਨੂੰ ਲੈ ਕੇ ਮੇਰੇ ਇੱਕ ਕੇਸ ਚੱਲਦਾ ਦਿੱਲੀ ਦੇ ਵਿੱਚ ਉੱਥੇ ਗਏ ਹੋਏ ਸੀ ਰਾਜੋ ਫੋਨ ਆਉਂਦਾ ਵੀ ਬਾਬਾ ਹੁਣ ਤੇਰਾ ਕੰਮ ਹੋ ਗਿਆ ਮੈਂ ਕਿਹਾ ਕੀ ਹੋਇਆ ਕਹਿੰਦਾ ਵੀ ਕੁੜੀ ਤੋਂ ਪੁਲਿਸ ਨੇ ਬਿਆਨ ਮਕਰਾਲੇ ਰਮਨਦੀਪ ਕੌਰ ਤੋਂ ਵੀ ਮੇਰਾ ਰੇਪ ਨਹੀਂ ਹੋਇਆ ਅਮਰਤਪਾਲ ਸਿੰਘ ਨੇ ਰਮਨਦੀਪ ਕੌਰ ਨੂੰ ਕੜਨੇਪ ਕਰਕੇ ਰੱਖਿਆ ਹੋਇਆ ਸੀ ਤੇ ਝੂਠਾ ਬਾਬੇ ਤੇ ਪਰਚਾ ਦਵਾਇਆ ਬਾਬੇ ਨੇ ਵੀ ਕੜਨੇਪਿੰਗ ਦੀ ਤੇਰੇ ਤੇ ਦਰਖਾਸਤ ਦਿੱਤੀ ਤੇ ਲੜਕੀ ਨੇ ਵੀ ਦੇਤੀ ਲੜਕੀ ਨੇ ਐਫੀਡੇਵਟ ਡੀਐਸਪੀ ਜਸਜੋਤ ਦਾ ਕਹਿਣਾ ਵੀ ਲੜਕੀ ਨੇ ਐਫੀਡੇਵਟ ਦੇਤਾ ਵੀ ਅਮਰਤਪਾਲ ਸਿੰਘ ਨੇ ਧੱਕੇ ਨਾਲ ਬੰਦੂਖ ਦੀ ਨੋਕ ਤੇ ਸਾਥੋਂ ਪਰਚਾ ਕਰਵਾਇਆ ਤੇ ਇਹ ਦੋ ਪਰਚੇ ਅਮਰਤਪਾਲ ਸਿੰਘ ਮੈਰੋ ਤੇ ਹੋਣਗੇ ਨਹੀਂ ਤਾਂ ਸਾਨੂੰ ਆ ਕੇ ਮਿਲੇ ਤੇ ਸਾਡੇ ਪੈਰਾਂ ਹੇਠ ਜ਼ਮੀਨ ਨਿਕਲ ਗਈ ਉਹ ਜਿਹੜੀ ਲੜਕੀ ਦੀ ਖਾਤਰ ਅਸੀਂ ਸਿਰਤਲੀ ਤੇ ਧਰ ਕੇ ਜਗਰਾਉਂ ਚ ਐਂਟਰ ਹੋਏ ਸੀ ਤੇ ਉਹਨੇ ਅੱਜ ਬਿਆਨ ਸਾਡੇ ਉਲਟ ਦੇਤੇ ਸਾਡੇ ਤੇ ਕੀ ਬੀਤੂਗੀ ਅਸੀਂ ਉੱਥੇ ਇਕੱਠ ਕਰਦੇ ਰਹੇ ਹਾਂ ਤੇ ਜਦੋਂ ਪਤਾ ਕੀਤਾ ਮੈਂ ਕੁੜੀ ਨੂੰ ਫੋਨ ਲਾਇਆ ਕੁੜੀ ਨੇ ਸਾਨੂੰ ਬਲੌਕ ਕੀਤਾ ਹੋਇਆ ਸੀ ਮੈਂ ਨਹੀਂ ਇਹ ਗੱਲ ਕਹਿੰਦਾ ਮੀਡੀਆ ਦੇ ਵਿੱਚ ਲੜਕੀ ਨੇ ਬਿਆਨ ਬਦਲੇ ਆ ਮੈਂ ਪੜ੍ਹੇ ਨਹੀਂ ਮੈਂ ਸੁਣੇ ਨਹੀਂ ਪਰ ਉਹਦੇ ਦੀ ਲੜਕੀ ਜੱਦੇ ਬਾਬਾ ਜੇਲ੍ਹ ਚ ਜਾਂਦਾ ਉਹਦੇ ਦੀ ਲੜਕੀ ਮਿਸਿੰਗ ਆ ਲਾਪਤਾ ਡੀਐਸਪੀ ਜਗਰਾਓ ਕੁੜੀ ਦਾ ਪਤਾ ਕਰਕੇ ਦੱਸੇ ਕੁੜੀ ਹੈ ਕਿੱਥੇ ਜੇ ਕੁੜੀ ਨੂੰ ਅਸੀਂ ਕਡਨੈਪ ਕੀਤਾ ਵਿੱਦ ਪ੍ਰੂਫ ਸਾਨੂੰ ਸਾਬਤ ਕਰੇ ਤੇ ਅਸੀਂ ਪਰਚਾ ਲੈਣ ਲਈ ਤਿਆਰ ਆ ਪੁਲਿਸ ਸਾਨੂੰ ਕਡਨ ਉਹ ਅਰੈਸਟ ਕਰੇ ਅਸੀਂ ਅਰੈਸਟ ਦੇਵਾਂਗੇ ਤੇ ਜੇ ਨਹੀਂ ਤੇ ਲੜਕੀ ਨੂੰ ਕੈਮਰੇ ਸਾਹਮਣੇ ਲਿਆਵੇ ਜਗਰਾਓ ਪੁਲਿਸ ਦੀ ਜ਼ਿੰਮੇਵਾਰੀ ਹੈ ਵੀ ਜਿਹੜੀ ਕੁੜੀ ਨੇ ਬਾਬੇ ਤੇ ਰੇਵ ਦਾ ਪਰਚਾ ਕਰਾਇਆ ਸੀ ਉਹਨੂੰ ਅੱਜ 14ਵਾਂ 15ਵਾਂ ਦਿਨ ਆ ਕੁੜੀ ਮਿਸਿੰਗ ਆ ਕਿੱਥੇ ਆ ਹਰਮਨਦੀਪਪੁਰ ਜਦੋਂ ਸਾਸੀਂ ਵੇਖ ਲਿਆ ਵੀ ਸਾਰੀ ਖੇੜੀ ਹੱਥੋਂ ਨਿਕਲ ਗਈ ਆ ਵੀ ਗੁਰੂ ਘਰ ਤੇ ਆ ਕੇ ਫੇਰ ਉਸਨੇ ਦੂਜੇ ਸਰਸੇ ਵਾਲੇ ਨੇ ਕਬਜ਼ਾ ਕਰ ਲੈਣਾ ਤੇ ਅਸੀਂ ਕਹਾਂਗੇ ਕਿ ਸਾਨੂੰ ਮਰਵਾ ਦੂਗਾ ਫੇਰ ਸਾਨੂੰ ਇੱਕ ਬਾਹਰੋਂ ਯੂਰਪ ਤੋਂ ਇੱਕ ਕਾਲ ਆਉਂਦੀ ਆ ਬਾਬਾ ਜੀ ਅੱਜ ਤੋਂ ਬਾਅਦ ਕੋਈ ਗੱਲਬਾਤ ਸਾਰਾ ਉਹਦੀ ਕੀਤੀ ਉਹਦੀ ਚਰਨ ਘਾਟ ਵਾਲੇ ਸਾਥ ਦੀ ਤੇ ਤੂੰ ਹੈ ਨਹੀਂ ਨਾ ਤੇਰਾ ਪਰਿਵਾਰ ਆ ਉਹ ਮੈਸੇਜ ਹਜੇ ਵੀ ਪਏ ਆ ਉਦੋਂ ਅਗਲੇ ਦਿਨ ਫੋਨ ਆਉਂਦਾ ਉਹ ਕਹਿੰਦੇ ਬਾਬਾ ਮੇਰਾ ਨਾਂ ਨਾ ਦੱਸਿਓ ਇਸ ਗੀਂ ਬਣਾਈ ਜਾਂਦੇ ਵੀ ਜੇ ਅਮਰਤਪਾਲ ਸਿੰਘ ਮਹਿਰੋਂ ਨੂੰ ਕਿਤੋਂ ਚੱਕਿਆ ਲਿਆ ਜਾਵੇ ਤੇ ਇਹਦੇ ਮੂੰਹ ਨੂੰ ਵੀ ਸਾੜ ਕੇ ਇਹਨੂੰ ਗੁੰਮਸਮ ਕਰ ਦਿਓ ਇਹਦਾ ਪਤਾ ਨਾ ਲੱਗੇ। ਇਹਦੇ ਵਿੱਚ ਕਲਵੰਤ ਸਿੰਘ ਜਿਹੜਾ ਸਹੋਤਾ ਉਹ ਡੀਐਸਪੀ ਜਿਹੜਾ ਜਸਜੋਤ ਸਿੰਘ ਆ ਉਹ ਤੇ ਹੋਰ ਜਿਹੜੇ ਬੰਦੇ ਹੈਗੇ ਆ ਉਹ ਅਸੀਂ ਕੀ ਕਰਦੇ ਅਸੀਂ ਹਾਰ ਕੇ ਜਮਾਂ ਜਿੱਤੀ ਹੋਈ ਬਾਜੀ ਸਿੱਖ ਹਾਰ ਗਈ। ਅਸੀਂ ਕਿਹਾ ਵੀ ਮਹਾਰਾਜ ਹੁਣ ਆਪੇ ਕਿਰਪਾ ਕਰਨਗੇ ਤੇ ਸਾਨੂੰ ਇੱਕ ਫੋਨ ਆਉਦਾ ਵੀ ਅਸੀਂ ਮਿਲਣਾ ਚਾਹੁੰਨੇ ਆ ਮੈਂ ਕਿਹਾ ਤੁਸੀਂ ਕੌਣ ਕਹਿੰਦੇ ਅਸੀਂ ਮਿਲਣਾ ਚਾਹੁੰਨੇ ਜਗਰਾਉਂ ਤੋਂ ਆ ਮੈਂ ਕਿਹਾ ਵੀ ਮੇਰੀ ਯਾਰ ਗੇਮ ਨਾ ਲੱਗ ਜੇ ਮਾਰ ਨਾ ਦੇਣ ਪਰ ਫਿਰ ਵੀ ਮੈਂ ਤੇ ਇੱਕ ਮੇਰਾ ਮਿੱਤਰ ਅਸੀਂ ਦੋਵੇਂ ਭੇਸ ਬਦਲ ਕੇ ਪੱਗ ਬੰਨ ਕੇ ਉਹਨਾਂ ਦੇ ਘਰੇ ਗਏ ਤੇ ਕੁੜੀ ਰੋਈ ਕਹਿੰਦੀ ਵੀਰੇ ਮੇਰੇ ਨਾਲ ਹੋਇਆ ਜਦੋਂ ਉਸ ਕੁੜੀ ਨੇ ਫੋਨ ਤੇ ਸਾਡੇ ਨਾਲ ਗੱਲ ਕੀਤੀ ਸੀ ਕੁੜੀ ਦਾ ਮਾਂ ਪਿਓ ਚਾਚੇ ਕੁੜੀ ਦੇ ਸਕੇ ਦੋ ਭਰਾ ਜਗਰਾਉਂ ਦੇ ਮੋਹਤਵਾਰ ਬੰਦੇ ਐਸਐਸਪੀ ਦੇ ਹਾੜੇ ਕੱਢੇ ਉਹ ਮੇ ਸਾਡੀ ਧੀ ਦਾ ਰੇਪ ਹੋਇਆ ਪ੍ਰਦੀਪ ਸਰਪੰਚ ਨਾਲ ਸੀ ਐਸਐਸਪੀ ਨੂੰ ਕਹਾ ਕੁੜੀ ਨੇ ਮੇਰਾ ਰੇਪ ਹੋਇਆ ਮੋੜਤਾ ਉਹਨੇ ਡੀਐਸਪੀ ਜਸਜੋਤ ਸਿੰਘ ਨੂੰ ਕਿਹਾ ਕੁੜੀ ਨੇ ਮੇਰਾ ਰੇਪ ਹੋਇਆ ਮੋੜਤਾ ਉਹਨੇ ਐਸਐਚਓ ਐਸਐਚਓ ਅਮਰਤਪਾਲ ਸਿੰਘ ਨੂੰ ਕਿਹਾ ਮੇਰਾ ਰੇਪ ਹੋਇਆ ਮੋੜਤਾ ਉਹਨਾਂ ਨੇ ਅਸੀਂ ਉਹ ਚੀ ਨੁੱਤ ਪੰਜਾਂ ਦੇ ਨਾਂ ਤੇ ਰੋਕਤਾ ਮੈਂ ਦਿੱਲੀ ਸੀ ਮੈਂ ਦਿੱਲੋਂ ਆਇਆ ਮੈਂ ਮਿਲਿਆ ਕੁੜੀ ਨੇ ਕਮਰਾ ਬੰਦ ਕੀਤਾ ਮੈਨੂੰ ਸਾਰਾ ਕੁਝ ਦੱਸਿਆ ਮੈਂ ਕਿਹਾ ਸਾਰੀ ਘਟਨਾ ਜਗਰਾਉਂਦੀ ਆ ਜਗਰਾਉਂਦੀ ਪੁਲਿਸ ਨੇ ਸਾਫ਼ ਨਹੀਂ ਦੇਣਾ ਮਹਾਰਾਜ ਵੱਲੋਂ ਕੁੜੀ ਦੇ ਮੋਹ ਨਿਕਲ ਜਾਂਦਾ ਵੀ ਮੈਂ ਮੋਗੇ ਵੀ ਰਹੀ ਹਾਂ ਇੱਕ ਦਿਨ ਹੋਟਲ 'ਚ ਅਸੀਂ ਗੱਡੀ ਚੱਕੀ ਕਿੰਗਡਮ ਹੋਟਲ 'ਚ ਗਏ ਰਿਕਾਰਡ ਕਢਾਇਆ ਕੁਦਰਤੀ ਬਾਬੇ ਦਾ ਆਧਾਰ ਕਾਰਡ ਲੱਗਾ ਕੁੜੀ ਦਾ ਆਧਾਰ ਕਾਰਡ ਲੱਗਾ ਤੇ 6 ਤਰੀਕ 5ਵੇਂ ਮਹੀਨੇ ਦੀ ਨੂੰ ਇਹਦੇ ਨਾਲ 4 4 ਘੰਟੇ ਰੇਪ ਹੋਇਆ ਰਾਤੇ ਰਾਤ ਕੁੜੀ ਐਡਮਿਟ ਕਰਾਈ ਉਹਦੇ ਦਰਦ ਹੁੰਦਾ ਸਾਰਾ ਕੁਝ ਜੈਨਨ ਸੀਗਾ ਰੇਪ ਹੋਇਆ ਪੋਜ਼ਿਟਿਵ ਆਇਆ ਸਰਕਾਰੀ ਹਸਪਤਾਲ ਚੋਂ ਰਿਪੋਰਟ ਥਾਣੇ ਮੇਨੇ ਗਈ ਜਦੋਂ ਪਤਾ ਲੱਗਦਾ ਉਹਨਾਂ ਨੂੰ ਸਾਰਾ ਕੁਝ ਤੇ ਉਹ ਕਹਿੰਦੇ ਵੀ ਇਹ ਕਿਵੇਂ ਹੋ ਸਕਦਾ ਮੇਰੇ ਕੋਲੇ ਜਦੋਂ ਪਹੁੰਚੀ ਤਾਂ ਮੈਂ ਸਾਰਾ ਰਿਕਾਰਡ ਹੀ ਦਿੱਤਾ ਉਸ ਰੇਪ ਦਾ ਪੁਲਿਸ ਕਿੰਗਡਮ ਹੋਟਲ ਵੈਰੀਫਾਈ ਲਈ ਆਉਂਦੀ ਹੈ ਤੇ ਉੱਥੋਂ ਦਾ ਮੈਨੇਜਰ ਕਹਿੰਦਾ ਮੈਂ ਅੱਖੀਂ ਦੇਖਿਆ ਬਾਬਾ ਧੱਕੇ ਨਾਲ ਰੂਮ ਚ ਲੈ ਕੇ ਗਿਆ ਸੀ ਪਰਚਾ ਦਰਜ ਹੋ ਗਿਆ ਬਲਾਤਕਾਰ ਦਾ ਪਰਸੋ ਪਰਚਾ ਦਰਜ ਹੋ ਗਿਆ ਜਸਜੋਤ ਫੇਰ ਵੀ ਕਹਿੰਦਾ ਮੈਂ ਪਰਚਾ ਕੈਨਸਲ ਕਰਵਾ ਦੂੰਗਾ ਜੇ ਇਸ ਦੇਸ਼ ਦੇ ਵਿੱਚ ਪੁਲਿਸ ਬਲਾਤਕਾਰੀਆਂ ਨੂੰ ਬਾਹਰ ਕੱਢਣ ਲਈ ਪੱਬਾ ਪਾਰ ਹੋ ਰਹੀ ਆ ਜੇ ਇਸ ਦੇਸ਼ ਦੇ ਵਿੱਚ ਪੱਗਾਂ ਬੰਨ ਕੇ ਜਸਜੋਤ ਨਾਲ ਲੱਗਿਆ ਹੋਏ ਸਿੰਘ ਡੀਐਸਪੀ ਹੋਵੇ ਉਹਨੇ ਗੁਰੂ ਘਰ ਦੇ ਵਿੱਚ ਹੋਏ ਰੇਪ ਦੀ ਰੇਪ ਬੰਦੇ ਨੂੰ ਬੇਗੁਨਾਹ ਸਾਬਤ ਕਰਨ ਲਈ ਦਿਨ ਰਾਤ ਇੱਕ ਕਰ ਦਿੱਤਾ ਤੇ ਸਾਡੇ ਖੂਨ ਦਾ ਪਿਆਸਾ ਅਸੀਂ ਕਿਹਦੇ ਕੋਲੇ ਜਾਵਾਂਗੇ ਪ੍ਰੂਫ ਦੇ ਦਿੱਤੇ ਉਹਨਾਂ ਨੂੰ 9000 ਕਾਲ ਰਿਕਾਰਡਿੰਗਾਂ ਮੇਰੇ ਕੋਲੇ ਬਾਬੇ ਦੀ ਇਹਨਾਂ ਦੇ ਸਾਰੀਆਂ ਸੀਸੀਟੀਵੀ ਰਿਕਾਰਡਿੰਗਾਂ ਮੈਂ ਕਢਾਲੀਆਂ ਰਾਤ ਦੋ ਪਰਿਵਾਰਾਂ ਦੇ ਜਿਗਰਾਵ ਤੋਂ ਫੋਨ ਆਇਆ ਕਹਿੰਦੇ ਤੂੰ ਜ਼ਿੰਮੇਵਾਰੀ ਚੱਕ ਸਾਡੀਆਂ ਕੁੜੀਆਂ ਬਚ ਜਾਣਗੀਆਂ ਸਾਡੇ ਨਾਲ ਵੀ ਬਾਬੇ ਨੇ ਰੇਪ ਕੀਤਾ ਪੁਲਿਸ ਸੌੜਦੀ ਨਹੀਂ ਕਹਿੰਦੇ ਮੈਚ ਗਰਾਊਂਡ ਹੀ ਜਾ ਸਕਦਾ ਮੈਨੂੰ ਡਰ ਕੋਈ ਨਹੀਂ ਪਰ ਉਹਨਾਂ ਦਾ ਨੁਕਸਾਨ ਨਾ ਹੋਵੇ ਅਸਲ ਦੇ ਵਿੱਚ ਗੱਲ ਇਹ ਆ ਰੋਣਾ ਡਰ ਕਰਕੇ ਨਹੀਂ ਆ ਰਿਹਾ ਰੋਣਾ ਇਸ ਕਰਕੇ ਆ ਰਿਹਾ ਵੀ ਸਾਰੇ ਪੰਜਾਬ ਦੇ ਸਿੱਖਾਂ ਨੂੰ ਪਤਾ ਰੇਪ ਹੋਇਆ ਗੁਰੂਗਰਾਹ ਗ੍ਰੰਤ ਸਾਹਿਬ ਦੀ ਹਜ਼ੂਰੀ ਚ ਇੱਕ ਵੀ ਜਥੇਬੰਦੀ ਕਾਲ ਤੰਗ ਸਹਿ ਦਾ ਮੁਖੀ ਜਥੇਦਾਰ ਐਸਜੀਪੀਸੀ ਦੇ ਪ੍ਰਧਾਨ ਅਜੇ ਤੱਕ ਕਿਸੇ ਬੰਦੇ ਨੇ ਸਾਡੀ ਬਾਹ ਨਹੀਂ ਫੜੀ ਸਾਨੂੰ 20 ਦਿਨ ਹੋ ਗਏ ਚਾਜੜਾ ਸੁੱਤਿਆ ਨੂੰ ਸਾਰਾ ਕੁਝ ਦਿੱਤਾ 12 ਕੰਪਲੇਂਟਾਂ ਦਿੱਤੀਆਂ 12 ਪਿੰਡਾਂ ਨੇ ਐਸਜੀਪੀਜੀ ਸਮੇਤ ਪੁਲਿਸ ਨੂੰ ਕੰਪਲੇਂਟ ਕੀਤੀ ਆ ਵੀ ਰੇਪ ਹੋਇਆ ਸਾਬਤ ਕਰ ਦਿੱਤਾ ਬਾਬੇ ਦੇ 250 ਸਾਡੀ ਨਵੀਂ ਰਾਤ ਰੇਪ ਹੋਇਆ ਕੋੜਤਾਉਣੇ ਟੀਐਸਪੀ ਜਸਜੋਤ ਸਿੰਘ ਨੂੰ ਕਿਹਾ ਕੁੜੀ ਨੇ ਮੇਰਾ ਰੇਪ ਹੋਇਆ ਮੋੜਤਾ ਉਹਨੇ ਐਸਐਚਓ ਐਸਐਚਓ ਅਮਰਤਪਾਲ ਸਿੰਘ ਨੂੰ ਕਿਹਾ ਮੇਰਾ ਰੇਪ ਹੋਇਆ ਮੋੜਤਾ ਉਹਨਾਂ ਨੇ ਮਹਾਰਾਜਾ ਲੋ ਕੁੜੀ ਦੇ ਮੂੰਹੋਂ ਨਿਕਲ ਜਾਂਦਾ ਵੀ ਮੈਂ ਮੋਗੇ ਵੀ ਰਹੀ ਹਾਂ ਇੱਕ ਦਿਨ ਹੋਟਲ 'ਚ ਅਸੀਂ ਗੱਡੀ ਚੱਕੀ ਕਿੰਗਡਮ ਹੋਟਲ 'ਚ ਗਏ ਰਿਕਾਰਡ ਕਢਾਇਆ ਕੁਦਰਤੀ ਬਾਬੇ ਦਾ ਆਧਾਰ ਕਾਰਡ ਲੱਗਾ ਕੁੜੀ ਦਾ ਆਧਾਰ ਕਾਰਡ ਲੱਗਾ ਤੇ 6 ਤਰੀਕ ਪੰਜਵੇਂ ਮਹੀਨੇ ਦੀ ਨੂੰ ਇਹਦੇ ਨਾਲ 4 4 ਘੰਟੇ ਰੇਪ ਹੋਇਆ ਪੁਲਿਸ ਕਿੰਗਡਮ ਹੋਟਲ ਵੈਰੀਫਾਈ ਲਈ ਆਉਂਦੀ ਹੈ ਤੇ ਉੱਥੋਂ ਦਾ ਮੈਨੇਜਰ ਕਹਿੰਦਾ ਮੈਂ ਅੱਖੀਂ ਦੇਖਿਆ ਬਾਬਾ ੱੱੱਕੇ ਨੇ ਨੂੰ ਰੂਮ ਚ ਲੈ ਕੇ ਗਿਆ ਸੀ ਜਗਰਾਉਂ ਦੇ ਮੋਤਵਾਰ ਬੰਦੇ ਐਸਐਸਪੀ ਦੇ ਹਾੜੇ ਕੱਢੇ ਉਹ ਸਾਡੀ ਧੀ ਦਾ ਰੇਪ ਹੋਇਆ ਪਰਚਾ ਦਰਜ ਹੋ ਗਿਆ ਜਸਜੋਤ ਫੇਰ ਵੀ ਕਹਿੰਦਾ ਮੈਂ ਪਰਚਾ ਕੈਨਸਲ ਕਰਵਾ ਦੂੰਗਾ ਇੱਧਰ ਲੜਕੀ ਆ ਵਿਚਾਲੇ ਮੈਂ ਆ ਇੱਧਰ ਬਾਬਾ ਉਹ ਅਸੀਂ ਪਬਲਿਕ ਚ ਕੀਤੀ ਹੋਈ ਆ ਤੁਸੀਂ ਉੱਥੋਂ ਸੁਣ ਲਿਓ ਅਸੀਂ ਐਂਡ ਤੇ ਇਹ ਕਹਿੰਨੇ ਹੈਗੀ ਤੁਹਾਡੀ ਗੱਲ ਕਲੀਅਰ ਹੈ ਹੁਣ ਬਾਬਾ ਸਾਨੂੰ ਇਸ ਗੱਲ ਦਾ ਜਵਾਬ ਦੇ ਵੀ ਜਿਹੜੀ ਆ ਲੜਕੀ ਨੂੰ ਦੋ ਵਾਰੀ ਪ੍ਰੈਗਨੈਂਟ ਕੀਤਾ 20 ਸਾਲਾਂ ਦੀ ਕੁੜੀ ਆ ਤੇ ਇਹਦੇ ਤੂੰ ਮਾਰਨ ਦੀ ਧੌਂਕੀ ਦਿੱਤੀ ਆ ਵੀ ਇਹ ਕਿੱਥੇ ਨਵੇੜਾ ਹੋਊਗਾ ਤੇ ਬਾਬੇ ਨੇ ਮੈਨੂੰ ਇਹ ਕਿਹਾ ਵੀ ਤੈਨੂੰ ਜੋ ਚਾਹੀਦਾ ਲੈ ਲੈ 20 ਲੱਖ ਰੁਪਈਆ ਬਾਬੇ ਨੇ ਮੇਰੇ ਕੋਲੋਂ ਮੰਨਿਆ ਤੇ ਨਵੀਂ ਫੋਰਚੂਨਰ ਦੇਣ ਨੂੰ ਮੰਨਿਆ ਜਿਹਦੀ ਕੀਮਤ 60-70 ਲੱਖ ਰੁਪਈਆ ਬਣਦੀ ਆ ਵੀ ਤੂੰ ਇੱਥੇ ਹੀ ਤੀਨ ਨੂੰ ਖਤਮ ਕਰ ਅਸੀਂ ਸਾਰਿਆਂ ਨੂੰ ਬਾਹਰ ਕੱਢ ਕੇ ਬਾਬੇ ਨੂੰ ਕੁੱਟਿਆ ਛੱਤਰ ਮਾਰਿਓ ਦੇ ਟਕਾ ਕੇ ਇਹ ਪੁਲਿਸ ਨੂੰ ਵੀ ਕਿਹਾ ਇਹ ਲਾਈਵ ਹੋ ਕੇ ਅਸੀਂ ਜ਼ਿੰਮੇਵਾਰੀ ਵੀ ਚੱਕੀ ਆ ਵੀ ਚਰਨ ਘਟ ਵਾਲਾ ਸਾਧ ਬਲਜਿੰਦਰ ਸਿੰਘ ਅਸੀਂ ਕੁੱਟਿਆ ਤੇ ਕੁੱਟਿਆ ਕੁੱਟਿਆ ਵਾ ਬਸ ਉਹ ਜਾ ਕੇ ਥਾਣੇ ਪੇਸ਼ ਹੁੰਦਾ ਸਿਟੀ 1 ਉਹ ਸਿਟੀ ਜਗਰਾਓ ਉਥੋਂ ਮੈਨੂੰ ਫੋਨ ਆਉਂਦਾ ਅਮਰਤਪਾਲ ਸਿੰਘ ਐਸਐਚਓ ਉਥੇ ਵੀ ਬਾਬਾ ਜੀ ਤੁਹਾਡੇ ਖਿਲਾਫ ਦਰਖਾਸਤ ਆਈ ਇਹਦਾ ਵੀ ਤੁਸੀਂ ਦੱਸੋ ਮੈਂ ਕਿਹਾ ਬਾਈ ਜੀ ਆ ਚੱਕੋ ਤੁਹਾਨੂੰ ਪ੍ਰੂਫ ਭੇਜ ਤੇ ਤੁਸੀਂ ਹੁਣ ਵੇਖ ਲਓ ਸੱਚ ਝੂਠ ਕੀ ਆ ਅਮਰਤਪਾਲ ਸਿੰਘ ਐਸਐਚਓ ਮੌਜੂਦਾ ਸਿਟੀ ਜਗਰਾਉਂ ਨਾਲ ਲੇਡੀ ਪੁਲਿਸ ਨੂੰ ਲੈ ਕੇ ਲੜਕੀ ਦੇ 12:30 ਪੌਣੇ 1 ਵਜੇ ਬਿਆਨ ਹੁੰਦੇ ਉਹਦੇ ਘਰੇ ਜਾ ਕੇ ਵੀਡੀਓ ਰਿਕਾਰਡ ਆ ਬਿਆਨਾਂ ਦੇ ਆਧਾਰ ਤੇ ਪਰਚਾ ਦਰਜ ਹੁੰਦਾ ਰਾਤੇ ਰਾਤ ਕੁੜੀ ਨੂੰ ਪੁਲਿਸ ਲੈ ਕੇ ਡੇਰੇ ਦੇ ਉੱਤੇ ਸਨਖਤ ਕਰਕੇ ਆਉਂਦੀ ਵੀਡੀਓ ਰਿਕਾਰਡ ਆ ਤੇ ਬਾਬੇ ਤੇ ਬਲਾਤਕਾਰ ਦਾ ਪਰਚਾ ਹੁੰਦਾ ਇਧਰੋਂ ਦਿਨ ਚੜ੍ਹਦਾ ਅਗਲਾ ਸੋਮਵਾਰ ਮੈਂ ਰਾਤ ਐਸਐਚਓ ਨੂੰ ਇਹ ਗੱਲ ਕਹਿਣਾ ਅਮਰਤਪਾਲ ਸਿੰਘ ਨੂੰ ਬਾਈ ਜੀ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਤੁਸੀਂ ਬਹੁਤ ਮਦਦ ਕੀਤੀ ਆ ਅਜੇ ਵੀ ਮੈਸੇਜ ਉਵੇਂ ਪਏ ਆ ਉਹਦੇ ਤੁਸੀਂ ਸਿੱਖਾਂ ਦੀ ਸੁਣਵਾਈ ਕੀਤੀ ਇੱਕ ਲੜਕੀ ਦੀ ਤੁਸੀਂ ਉਹਦੇ ਪੱਤ ਟਕੀ ਆ ਉਹਦੀ ਤੇ ਅਸੀਂ ਤੁਹਾਡਾ ਦੇ ਨਹੀਂ ਦੇ ਸਕਦੇ ਬਾਬੇ ਦੇ ਦੋ ਮੋਬਾਈਲ ਆ ਸਾਡੇ ਕੋਲੇ ਤੇ ਬਾਬੇ ਤੋਂ ਸਾਨੂੰ ਦੋ ਡੀਵੀਆਰ ਮਿਲੇ ਉਹ ਵੀ ਮੇਰੇ ਕੋਲ ਆ ਇੱਕ ਮੋਬਾਈਲ ਤੇ ਦੋ ਡੀਵੀਆਰ ਸਾਡੀ ਦੂਜੀ ਗੱਡੀ 'ਚ ਚਲੇ ਗਏ ਇੱਕ ਮੋਬਾਈਲ ਮੇਰੇ ਕੋਲ ਆ ਬਾਈ ਜੀ ਆ ਚੱਕੋਪੁਰਸ ਨੂੰ ਦਿੱਤਾ ਦੂਜਾ ਮੋਬਾਈਲ ਅਗਲੇ ਦਿਨ ਬਾਈ ਜੀ ਹੁਣੀ ਫੜਾਉਂਦੇ ਆ ਡੀ ਵੀ ਆਰ ਕੋਲੇ ਰਹਿ ਜਾਂਦੇ ਤੇ ਅਗਲੇ ਦਿਨ ਫੋਨ ਆਉਂਦਾ ਮੈਨੂੰ ਕਹਿੰਦੇ ਥੋਡੇ ਤੇ ਪਰਚਾ ਦੇਣ ਲੱਗੇ ਆ ਕੜਨੇਪੰਗਦਾ ਤੇ ਬਾਬੇ ਦੇ ਡੇਰੇ 'ਚ ਮਾਰੇ ਡਾਕੇ ਦਾ ਮੈਂ ਕਿਹਾ ਵੀ ਇਹ ਕੀ ਹੋਈ ਵੀ ਤੂੰ ਤਾਂ ਸੁਣਵਾ ਹੀ ਨਹੀਂ ਹੈਗੀ ਸਿੱਖਾਂ ਦੀ ਫੇਰ ਅਸੀਂ ਮੈਂ ਇਹਨਾਂ ਨੂੰ ਕਿਹਾ ਵੀ ਆਪਣੇ ਕੋਲ ਕੀ ਹੈ ਡੀ ਵੀ ਆਰ ਮੈਂ ਕਿਹਾ ਨਹਿਰਨੂਰ 'ਚ ਸੈਟ ਦੋ ਉਹਦੇ 'ਚ ਵੀਡੀਓ ਕੱਢ ਲਓ ਜੇ ਕੋਈ ਚਾਹੀਦੀਆਂ ਚੀਜ਼ਾਂ ਅਸੀਂ 6 ਵੀਡੀਓ ਕੱਢਾਂਗਾ ਬਾਬੇ ਨੇ ਇੱਕ ਹੁਣ ਕਹਾਣੀ ਚੱਲਦੀ ਹੈ ਦੂਜੇ ਕੇਸ ਦੀ ਇੱਕ ਲੜਕੀ ਜਗਰਾਓਂ ਤੋਂ ਉਹਦਾ ਪਰਿਵਾਰ ਬਾਬੇ ਨੂੰ ਮੰਨਦਾ ਸੀ ਤੇ ਡੇਰੇ 'ਚ ਆਉਣ ਜਾਣ ਸੀ। ਪਰਿਵਾਰ ਦੇ ਵਿੱਚ ਕਲੇਸ਼ ਚੱਲਦਾ ਸੀ ਕਿਸੇ ਗੱਲ ਨੂੰ ਲੈ ਕੇ। ਉਹ ਕੁੜੀ ਬਾਬੇ ਨੂੰ ਕਹਿੰਦੀ "ਬਾਬਾ ਜੀ ਕਿਰਪਾ ਕਰੋ ਥੋੜਾ ਕਹਿਣਾ ਸਾਡਾ ਪਰਿਵਾਰ ਮੰਨਦਾ, ਮੇਰਾ ਭਰਾ ਮੰਨਦਾ। ਮੇਰਾ ਭਰਾ ਨਸ਼ਾ ਕਰਕੇ ਮੇਰੇ ਮਾਪਿਆਂ ਨੂੰ ਕੁੱਟਦਾ, ਸਾਨੂੰ ਕੁੱਟਦਾ ਤੁਸੀਂ ਉਹਨੂੰ ਸਮਝਾਓ।" ਬਾਬਾ ਲੜਕੀ ਨੂੰ ਕਹਿੰਦਾ "ਪੁੱਤ ਜਗਰਾਓਂ ਮੋਗੇ ਤੋਂ ਡਰੋਲੀ ਭਾਈ ਇੱਕ ਥਾਣਾ ਜੇ ਪਰਿਵਾਰ ਦਾ ਕੋਈ ਮੈਂਬਰ ਉੱਥੇ ਅਰਦਾਸ ਕਰੇ ਸੁਣੀ ਜਾਂਦੀ ਹੈ ਜੇ ਤੂੰ ਵਿਹਲੀਆਂ ਤੇ ਆਪਾਂ ਚੱਲ ਗਏ।" ਉਹ ਕਹਿੰਦੀ ਵੀ ਜੇ ਬਾਬਾ ਸਾਡਾ ਘਰ 바ਜਦਾ ਤੇ ਸਾਨੂੰ ਲੈ ਚੱਲ। ਬਾਬਾ ਆਪਦੇ ਨਾਲ ਇੱਕ ਸਿੰਘ ਲੈ ਕੇ ਜਾਂਦਾ। ਲੜਕੀ ਨੂੰ ਗੁਮਰਾਹ ਕਰਕੇ ਜਗਰਾਉਂ ਤੋਂ ਚੱਕਿਆ ਜਾਂਦਾ। ਮੋਗੇ ਲੈ ਕੇ ਜਾਂਦੇ ਆ ਜਾਂਦੇ ਹੋਏ ਰਾਹ 'ਚ ਰੁਕਦੇ ਆ ਵੀ ਇੱਥੇ ਕਿੰਗਡਮ ਹੋਟਲ ਆ ਬਾਬਾ ਰੋਟੀ ਖਾ ਲ ਗੇ। ਲੜਕੀ ਨੇ ਬਾਬੇ ਦੀ ਕਿੱਥੇ ਮੋੜਨੀ ਆ? ਉਹ ਕਹਿੰਦੀ ਠੀਕ ਆ ਮਾਪੁਰਖੋ। ਤੇ ਉੱਥੇ ਜਦੋਂ ਰੁਕੇ 106 ਨੰਬਰ ਕਿੰਗਡਮ ਹੋਟਲ ਦੇ ਵਿੱਚ ਕਮਰਾ ਲਿਆ ਬਾਬੇ ਨੇ। ਲੜਕੀ ਨੂੰ ਅੰਦਰਵਾੜਿਆ। ਨਾਲ ਜਿਹੜਾ ਚਰਨਜੀਤ ਸਿੰਘ ਸੇਵਾਦਾਰ ਸੀ ਉਹਨੂੰ ਗੱਡੀ ਦੇਖ ਕੇ ਪਰੇ ਕੀਤਾ। ਤੇ ਜਦੋਂ ਕਮਰੇ ਦੀ ਕੁੰਡੀ ਲੱਗੀ ਬਾਬੇ ਨੇ ਲੜਕੀ ਨੂੰ ਕੁੱਟਿਆ ਤੇ ਉਹਦੇ ਕੱਪੜੇ ਲਵਾ ਕੇ ਵੀਡੀਓ ਬਣਾਈ ਤੇ ਉਹਦੇ ਨਾਲ ਜ਼ਬਰਜਨਾਹ ਕੀਤਾ ਤੇ ਇਹ ਕਹਿਆ ਵੀ ਜੇ ਕੋਈ ਗੱਲਬਾਤ ਲੀਕ ਕੀਤੀ ਤੇ ਸਾਰਾ ਕੁਝ ਮੈਂ ਨੈਟ ਤੇ ਚੜ੍ਹ ਦੂੰ ਤੇ ਤੇਰੇ ਪ੍ਰਭਾਵ ਨੂੰ ਮਰਾ ਦੂੰਗਾ